ਲਓ ਜੀ, ਇਹ ਲਏ ਆ ਆਪਾਂ 1.25 ਕੁ ਕਿੱਲੋ, 1.5 ਕੁ ਕਿੱਲੋ ਆਲੂ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਵਾ। ਧੋ ਕੇ ਹੁਣ ਪਾ ਤਾ ਕੁੱਕਰ 'ਚ। ਤੇ ਪਾਣੀ ਇੱਦਾਂ ਹਿਸਾਬ ਨਾਲ ਹੀ ਪਾਉਣਾ ਹੁੰਦਾ, ਕਿਉਂਕਿ ਫਿਰ ਆਲੂ ਨਾ ਫਿੱਕਲੇ ਹੋ ਜਾਂਦੇ, ਫਿੱਕੇ ਜਿਹੇ ਹੋ ਜਾਂਦੇ। ਇਹ ਬੜੇ ਸੋਹਣੇ ਡਾਇਮੰਡ ਆਲੂ ਆ। ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲਿਆ ਸੀਗਾ ਤੇ ਵਾਸ਼ ਕਰਕੇ ਤੇ ਹੁਣ ਆਪਾਂ ਇਹਨਾਂ ਨੂੰ ਉਬਾਲ ਦਿੰਨੇ ਆ। ਤਿੰਨ ਚਾਰ ਸੀਟੀਆਂ 'ਚ ਹੋ ਜਾਣੇ ਆ ਇਹ, ਚਾਰ ਕੁ ਸੀਟੀਆਂ 'ਚ ਬਹੁਤ ਵਧੀਆ ਹੋ ਜਾਂਦੇ ਆ। ਤੇ ਫਿਰ ਬੱਚਿਆਂ ਨੇ ਫਰਮਾਇਸ਼ ਕੀਤੀ ਆ, ਕਹਿੰਦੇ ਵੀ ਅੱਜ ਆਲੂ ਦੀਆਂ ਟਿੱਕੀਆਂ ਬਣਾ ਕੇ ਦਿਓ। ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਟਿੱਕੀਆਂ ਬਣਾ ਦਿੰਨੇ ਆ। ਵੀ ਜਿੱਦਾਂ ਮੀਂਹ ਜਿਹਾ ਪੈਂਦਾ ਆ, ਆਪਣਾ ਤਾਂ ਚੱਲ ਹੈ ਨਾ ਇੰਨਾ ਮਨ ਨਹੀਂ ਹੁੰਦਾ ਵੀ ਜਿੱਦਾਂ ਕੋਈ ਇਸ ਤਰ੍ਹਾਂ ਦੀ ਚੀਜ਼ ਬਾਹਲੀ ਵੀ ਬਣਾਉਣ ਨੂੰ, ਵੀ ਮਨ ਇੱਦਾਂ ਨਹੀਂ ਹੁੰਦਾ ਵੀ ਆਹ ਬਰਸਾਤਾਂ ਜਿਹੀਆਂ ਨੇ ਨਾ ਬੜਾ ਕੰਮ ਖਰਾਬ ਜਿਹਾ ਕੀਤਾ ਪਿਆ। ਤੇ ਜਿੱਦਾਂ ਆਪਣੇ ਰਿਸ਼ਤੇਦਾਰ ਜਿਹੜੇ ਬਾਰਡਰ ਦੇ ਨੇੜੇ ਆ, ਤੇ ਉਹ ਵਿਚਾਰੇ ਜਦੋਂ ਫੋਨ ਫੋਨ ਜਿਹਾ ਕਰਦੇ ਆ ਤੇ ਮਨ ਦੁਖੀ ਜਿਹਾ ਹੋ ਜਾਂਦਾ ਹੈ ਨਾ, ਜਦੋਂ ਸਾਰੀ ਝੋਨਾ ਵੀ ਡੁੱਬ ਜਾਵੇ ਤੇ ਅੱਗੋਂ ਘਰ ਵੀ ਕਹਿ ਦੇਣ ਖਾਲੀ ਕਰ ਦਿਓ ਹੈ ਨਾ, ਜਾਂ ਘਰਾਂ 'ਚ ਪਾੜ ਪੈ ਗਏ। ਤੇ ਪਰ ਨਿੱਕੇ ਬੱਚੇ ਆ ਨਾ, ਇਹਨਾਂ ਨੂੰ ਇੰਨਾ ਪਤਾ ਨਹੀਂ ਹੁੰਦਾ, ਫਿਰ ਇਹ ਕਹਿ ਦਿੰਦੇ ਆ ਵੀ ਚਲੋ, ਤੇ ਹੈ ਤੇ ਚਲੋ ਆਲੂਆਂ ਦੀ ਸਬਜ਼ੀ ਬਣਾ ਲਈ ਜਾਂ ਆਲੂਆਂ ਦੀਆਂ ਟਿੱਕੀਆਂ ਬਣਾ ਤੀਆਂ, ਗੱਲ ਸੇਮ ਹੀ ਆ। ਤੇ ਤਾਂ ਜਿੱਦਾਂ ਕਹਿੰਦੇ ਹੁੰਦੇ ਰੱਬ ਨੇ ਢਿੱਡ ਲਾਇਆ ਨਾ, ਤੇ ਨਾਲ ਨਾਲ ਖਾਣਾ ਪੈਂਦਾ ਹੀ ਆ, ਚਾਹੇ ਰੁੱਖੀ ਮਿੱਸੀ ਖਾ ਲਓ ਤੇ ਚਾਹੇ ਚੰਗੀ ਖਾ ਲਓ, ਹੈ ਨਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਟਿੱਕੀਆਂ ਦੀ ਤਿਆਰੀ ਤੇ ਵਾਹਿਗੁਰੂ ਮਿਹਰ ਕਰੇ ਸਭਨਾਂ ਤੇ। ਤੇ ਹੁਣ ਮੈਂ ਆਲੂਆਂ ਨੂੰ ਉਬਲਣਾ ਰੱਖਦੀ ਹਾਂ ਜੀ। ਆਲੂ ਆਪਣੇ ਸਾਰੇ ਉਬਲ ਕੇ ਹੋ ਗਏ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ। ਤੇ ਬਾਹਰ ਕੱਢਣ ਲਈ ਮੇਰਾ ਹੱਥ ਸੜ ਰਿਹਾ ਤੇ ਚਮਟਾ ਸੀਗਾ ਤੇ ਮੈਂ ਚਮਟਾ ਕਿੱਥੇ ਰੱਖ ਲਿਆ। ਤੇ ਹੁਣ ਆਪਾਂ ਇਹਨੂੰ ਚਮਟੇ ਦੀ ਮਦਦ ਨਾਲ ਕੱਢਦੇ ਹਾਂ। ਆਲੂ ਨਾ ਥੋੜ੍ਹੇ ਜਿਹੇ ਜ਼ਿਆਦਾ ਗਰਮ ਨੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਆਲੂ ਬਾਹਰ ਕੱਢ ਲਾਂਗੇ। ਤੇ ਇਹਨਾਂ ਨੂੰ ਆਪਾਂ ਦੁਬਾਰਾ ਨਹੀਂ ਧੋਣਾ। ਜਦੋਂ ਵੀ ਆਪਾਂ ਉਬਲੇ ਹੋਏ ਆਲੂਆਂ ਨੂੰ ਉਬਾਲਣ ਤੋਂ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲਓ। ਜਦੋਂ ਆਪਾਂ ਇਹਨਾਂ ਨੂੰ ਦੁਬਾਰਾ ਧੋਂਦੇ ਆ ਨਾ, ਫਿਰ ਆਲੂ ਲੇਸਲੇ ਹੋ ਜਾਂਦੇ ਤੇ ਆਲੂਆਂ ਦੇ ਟੇਸਟ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਜਿੱਦਾਂ ਆਪਾਂ ਖਸਤਾ ਚੀਜ਼ ਬਣਾਉਣੀ ਚਾਹੁੰਦੇ ਆ ਨਾ, ਫਿਰ ਉਸ ਤਰ੍ਹਾਂ ਨਹੀਂ ਬਣਦੀ। ਇਸ ਤਰ੍ਹਾਂ ਆਪਾਂ ਸਾਰੇ ਆਲੂਆਂ ਨੂੰ ਬਾਹਰ ਕੱਢ ਕੇ ਉਬਾਲ ਲਾਂਗੇ। ਤੇ ਉਬਾਲ ਲਿਆ ਵਾ, ਉਬਾਲੇ ਹੋਏ ਆਲੂਆਂ ਨੂੰ ਬਾਹਰ ਥਾਲ ਵਿੱਚ ਕੱਢ ਰਹੀ ਹਾਂ। ਤੇ ਹੁਣ ਆਪਾਂ ਇਹਦੀਆਂ ਕਰਾਂਗੇ, ਇਹਨਾਂ ਨੂੰ ਮੈਸ਼ ਕਰਕੇ ਟਿੱਕੀਆਂ ਬਣਾਉਣ ਦੀ ਤਿਆਰੀ ਕਰਾਂਗੇ। ਆਲੂ ਆਪਾਂ ਸਾਰੇ ਛਿੱਲ ਲਏ ਨੇ ਤੇ ਆਲੂ ਹਜੇ ਆਪਣੇ ਗਰਮ ਨੇ ਤੇ ਉਨੀ ਦੇਰ ਤੱਕ ਆਪਾਂ ਵੇਸਣ ਦਾ ਬਣਾ ਲੈਂਦੇ ਹਾਂ। ਇਹ ਵੇਸਣ ਦਾ ਘੋਲ ਬਣਾਵਾਂਗੇ ਤੇ ਉਹਦੇ ਲਈ ਆਪਾਂ ਲਿਆ ਏ ਸਿੰਪਲ ਨਮਕ।
ਇਹਦੇ ਵਿੱਚ ਆਪਾਂ ਪਾਵਾਂਗੇ ਸਿਰਫ ਕੱਲਾ ਸਿੰਪਲ ਨਮਕ ਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਘੋਲ ਦੇ ਵਿੱਚ। ਆਪਾਂ ਇੱਧਰ ਹੋਰ ਕੁਛ ਨਹੀਂ ਪਾਉਣਾ। ਇਹਦਾ ਆਪਾਂ ਕਰਾਂਗੇ ਘੋਲ ਤਿਆਰ। ਓਨੀ ਦੇਰ ਤੱਕ ਆਪਣੇ ਆਲੂ ਠੰਡੇ ਹੋ ਜਾਣਗੇ। ਘੋਲ ਆਪਾਂ ਤਿਆਰ ਕਰਨਾ ਬਿਲਕੁਲ ਪਤਲਾ। ਲਓ ਜੀ, ਇਹ ਆਪਣਾ ਘੋਲ ਤਿਆਰ ਹੋ ਗਿਆ। ਹਜੇ ਆਪਾਂ ਇਹਨੂੰ ਮਾੜਾ ਜਿਹਾ ਹੋਰ ਪਾਣੀ ਪਾਉਣਾ। ਇਹਦੇ ਵਿੱਚ ਦੇਖੋ ਕੋਈ ਵੀ ਗੱਠ ਨਹੀਂ ਰਹਿ ਗਈ। ਆਪਣਾ ਤੇ ਆਹੀ ਮੈਸ਼ਰ ਆ। ਲਓ ਜੀ, ਇਹ ਆਪਣਾ ਘੋਲ ਤਿਆਰ ਹੋ ਗਿਆ। ਤੇ ਹੁਣ ਆਪਾਂ ਆਲੂਆਂ ਨੂੰ ਮੈਸ਼ ਕਰ ਲੈਂਦੇ ਹਾਂ। ਹੁਣ ਆਪਾਂ ਇੱਧਰ ਆਲੂਆਂ ਦੇ ਵਿੱਚ, ਆਲੂਆਂ ਦੇ ਵਿੱਚ ਪਾਵਾਂਗੇ ਕਾਲਾ ਨਮਕ। ਇੰਨਾ ਕੁ ਪਾਵਾਂਗੇ ਆਪਾਂ ਕਾਲਾ ਨਮਕ, ਸੇਂਧਾ ਨਮਕ, ਧਨੀਆ ਪਾਊਡਰ, ਅੰਬਚੂਰ। ਆਹ ਇੰਨਾ ਕੁ ਪਾਵਾਂਗੇ ਆਪਾਂ ਅੰਬਚੂਰ, ਇਹਦੇ ਨਾਲ ਆਪਣੀਆਂ ਟਿੱਕੀਆਂ ਬਹੁਤ ਜ਼ਿਆਦਾ ਸਵਾਦ ਬਣਨਗੀਆਂ। ਤੇ ਬਾਕੀ ਆਪਾਂ ਹਰੀ ਮਿਰਚ ਨਹੀਂ ਪਾਈ, ਆਪਣੇ ਬੱਚਿਆਂ ਨੇ ਕਿਹਾ ਵੀ ਹਰੀ ਮਿਰਚ ਨਾ ਪਾਇਓ। ਉਹ ਜਦੋਂ ਮੂੰਹ 'ਚ ਆ ਜਾਂਦੀ ਨਾ, ਪਿਛਲੀ ਵਾਰੀ ਫਤਿਹ ਦੇ ਮੂੰਹ 'ਚ ਆ ਗਈ ਸੀਗੀ ਤੇ ਹੁਣ ਹੁਣੇ ਮੈਨੂੰ ਕਹਿ ਕੇ ਗਿਆ ਆ, ਮੈਂ ਕਹਿ ਰਹੀ ਸੀ ਵੀਡੀਓ 'ਚ ਬੋਲ। ਤੇ ਆਹ ਹੈਗਾ ਜੀ ਆਪਣਾ ਕਾਲੀ ਮਿਰਚ ਦਾ ਪਾਊਡਰ। ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਅਜਵਾਇਣ, ਕਿਉਂਕਿ ਬੱਚੇ ਸਵਾਦ ਸਵਾਦ 'ਚ ਕਈ ਵਾਰੀ ਜ਼ਿਆਦੀਆਂ ਖਾ ਲੈਂਦੇ ਨੇ, ਤੇ ਬਿਲਕੁਲ ਥੋੜ੍ਹੀ ਜਿਹੀ ਅਜਵਾਇਣ।
ਤੇ ਲਓ ਜੀ, ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਮੈਸ਼। ਬਹੁਤ ਸੋਹਣੀਆਂ ਬਣਨਗੀਆਂ। ਆਪਾਂ ਜਿੱਦਾਂ ਰੇਹੜੀਆਂ ਵਾਲੇ ਬਣਾਉਂਦੇ, ਉੱਦਾਂ ਬਣਾਉਣੀਆਂ। ਬਹੁਤ ਖਸਤਾ ਕਰਾਰੀਆਂ। ਦੇਖਿਆ। ਸਾਡੇ ਬੱਚੇ ਤਾਂ ਚੁੱਕ ਕੇ ਲੈ ਵੀ ਗਏ ਨੇ ਟਿੱਕੀਆਂ। ਟਿੱਕੀਆਂ ਬਣ ਕੇ ਆਪਣੀਆਂ ਹੋ ਗਈਆਂ ਤਿਆਰ ਤੇ ਆਪਣੇ ਬੱਚੇ ਪਹਿਲਾਂ ਵੀ ਲੈ ਗਏ ਚੁੱਕ ਕੇ। ਟਿੱਕੀਆਂ ਬਹੁਤ ਖਸਤਾ ਕਰਾਰੀਆਂ ਬਣੀਆਂ। ਤੇ ਆ ਜਾਓ ਜੀ ਯੂਟਿਊਬ ਫੈਮਿਲੀ, ਖਾਈਏ ਸਾਰੇ ਜਣੇ। ਤੇ ਲਓ ਜੀ ਦੇਖੋ, ਸਿੰਪਲ ਤਰੀਕੇ ਦੇ ਨਾਲ ਬਣਾਈਆਂ ਹੋਈਆਂ ਟਿੱਕੀਆਂ, ਬਹੁਤ ਹੀ ਜ਼ਬਰਦਸਤ, ਬਹੁਤ ਹੀ ਸਵਾਦ ਤੇ ਐ ਖਸਤਾ ਕਰਾਰੀਆਂ ਬਣੀਆਂ ਟਿੱਕੀਆਂ। ਇਹ ਡਾਇਮੰਡ ਆਲੂ ਸੀਗੇ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਰੈਸਪੀ ਕਿਵੇਂ ਦੀ ਲੱਗਦੀ ਆ। ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੈਂ ਤੁਹਾਡੇ ਕਮੈਂਟ ਰੀਡ ਕਰਦੀ ਹਾਂ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ, ਦਿਲੋਂ ਅਸੀਸਾਂ ਜੀ।